ਜਿਹੜਾ ਹੈ ਅੱਜ ਪੰਜਾਬ ਦੇ ਅੰਦਰ ਖਾਸ ਕਰਕੇ ਵਿਸ਼ੇਸ਼ ਤੌਰ ਤੇ ਮਾਲਵਾ ਨਾਲ ਸੰਬੰਧਿਤ ਜਿਹੜੀ ਇੱਕ ਜ਼ਮੀਨ ਸੰਘਰਸ਼ ਕਮੇਟੀ ਬਣੀ ਹੈ ਉਹਦੇ ਬਾਰੇ ਮੈਂ ਗੱਲ ਇਹ ਕਰਨਾ ਚਾਹ ਰਿਹਾ ਸੀਗਾ ਕਿ ਅੱਜ ਲੋਕ ਬੇहद ਪਰੇਸ਼ਾਨ ਨੇ ਕਿਉਂਕਿ ਜਦੋਂ ਪੰਜਾਬ ਸਰਕਾਰ ਦਾ ਮਾਲ ਮਾਲ ਵਿਭਾਗ ਦਾ ਅੰਕੜਾ ਫੁੱਲਿਆ ਗਿਆ ਉੱਥੇ ਰਿਕਾਰਡ ਫੁੱਲਿਆ ਗਿਆ ਤਾਂ ਉੱਥੇ ਬਹੁਤ ਸਾਰੀ ਜ਼ਮੀਨ ਅਜੇ ਹੀ ਨਿਕਲ ਕੇ ਆਈ ਜਿਹੜੇ ਜਿਵੇਂ ਕਿ ਰਾਜਾ ਜੀਨ ਦੇ ਰਾਜਾ ਸੀਗੇ ਉਹਨਾਂ ਦੇ ਨਾਮ ਤੇ ਬਹੁਤ ਸਾਰੀ ਜ਼ਮੀਨ ਜਿਹੜੀ ਪਈ ਹੈ ਔਰ ਉਹ ਜ਼ਮੀਨ ਦੇ ਉੱਪਰ ਕਿਤੇ ਨਾ ਕਿਤੇ ਉਹਨਾਂ ਦੀ ਬੜੀ ਵਾਜਬ ਮੰਗ ਨਿਕਲਦੀ ਨਜ਼ਰ ਆ ਰਹੀ ਹੈ ਕਿ ਜਿਹੜੇ ਬੇਜ਼ਮੀਨੇ ਲੋਕ ਨੇ ਜਿਹੜੇ ਬੇਜ਼ਮੀਨੇ ਲੋਕਾਂ ਦੇ ਨਾਲ ਜਿਹੜੇ ਛੋਟੇ ਗਰੀਬ ਕਿਸਾਨ ਨੇ ਖੇਤ ਮਜ਼ਦੂਰ ਨੇ ਉਹਨਾਂ ਨੂੰ ਇਹ ਜ਼ਮੀਨਾਂ ਜਿਹੜੀਆਂ ਸਰਕਾਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਅਲਰਟ ਕਰਨੀਆਂ ਚਾਹੀਦੀਆਂ ਨੇ ਔਰ ਤਾਂ ਕਿ ਜਿਹੜੇ ਲੋਕ ਜਿਹੜੇ ਆਪਣੇ ਅਤੀ ਅਤ ਦੀ ਗਰੀਬੀ ਔਰ ਗੁਰਬਤ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਨੇ ਉਹਨਾਂ ਦੇ ਜੀਵਨ ਪੱਧਰ ਦੇ ਵਿੱਚ ਖੁਸ਼ਹਾਲੀ ਆ ਸਕੇ ਔਰ ਲੋਕਾਂ ਨੂੰ ਇਹ ਜਿਹੜੀ ਹੈ ਜਦੋਂ ਇਹ ਜ਼ਮੀਨ ਮਿਲਦੀ ਹੈ ਤੇ ਜਿੱਥੇ ਵਿਹਲੀ ਪਈ ਜ਼ਮੀਨ ਉਹ ਆਪਣਾ ਜ਼ਮੀਨ ਦੀ ਆ ਕਾਸ਼ਤ ਕਰਨੀ ਉਹਦੇ ਨਾਲ ਜ਼ਮੀਨ ਫਰਟਾਈਲ ਵੀ ਹੋਏਗੀ ਲੋਕਾਂ ਦੀ ਆਮਦਨੀ ਚ ਹਿੱਸਾ ਆਏਗਾ ਔਰ ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਵੀ ਆਏਗੀ ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਜਦੋਂ ਪਾਰਟੀਆਂ ਨੇ ਸਰਕਾਰਾਂ ਬਣਾਉਣੀਆਂ ਹੁੰਦੀਆਂ ਨੇ ਉਦੋਂ ਕਿਤੇ ਨਾ ਕਿਤੇ ਲੋਕਾਂ ਨੂੰ ਮਨ ਲੁਭਾਵੇਂ ਵਾਅਦਿਆਂ ਦੇ ਵਿੱਚ ਉਲਝਾ ਦਿੰਦੀ ਹੈ ਤਾਂ ਦਿੱਤਾ ਜਾਂਦਾ ਹੈ ਕਿ ਸਰਕਾਰ ਬਣਦੇ ਤੁਹਾਨੂੰ ਇਹ ਫਾਇਦਾ ਦਿੱਤਾ ਜਾਏਗਾ ਉਹ ਫਾਇਦਾ ਦਿੱਤਾ ਜਾਏਗਾ ਪਰ ਜੋ ਸਰਕਾਰਾਂ ਬਣ ਜਾਂਦੀਆਂ ਨੇ ਤਾਂ ਜਿਹੜੀ ਪਬਲਿਕ ਦਾ ਵੈਲਫੇਅਰ ਉਹ ਲਾਸਟ ਪ੍ਰਾਇੋਰਟੀ ਰਹਿ ਜਾਂਦੀ ਹੈ ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਫਰਜ਼ ਬੰਦ ਹੈ ਕੀ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਮਾਲਵਾ ਵਿਭਾਗ ਦਾ ਰਿਕਾਰਡ ਹੈ ਉਹਨੂੰ ਮੰਗਾ ਕੇ ਜਿਹੜੀਆਂ ਵੀ ਜ਼ਮੀਨਾਂ ਪੰਜਾਬ 'ਚ ਜਿੱਥੇ ਵੀ ਪਈਆਂ ਨੇ ਵਿਸ਼ੇਸ਼ ਤੌਰ ਤੇ ਮਾਲਵਾ ਨਾਲ ਸੰਬੰਧਿਤ ਉਹਨਾਂ ਲੋਕਾਂ ਨੂੰ ਇਹ ਜਿਹੜੀਆਂ ਜ਼ਮੀਨਾਂ ਨੇ ਖੇਤ ਮਜ਼ਦੂਰਾਂ ਨੂੰ ਗਰੀਬ ਲੋਕਾਂ ਨੂੰ ਔਰ ਬੇਜਮੀਨੇ ਕਿਸਾਨਾਂ ਨੂੰ ਇਹ ਤੁਰੰਤ ਪ੍ਰਭਾਵ ਦੇ ਨਾਲ ਅਲਾਟ ਕੀਤੀਆਂ ਜਾਂਦੀਆਂ ਤਾਂ ਕਿ ਉਹਨਾਂ ਦੇ ਜੀਵਨ ਪੱਧਰ ਦੇ ਵਿੱਚ ਵੀ ਥੋੜੀ ਆਰਥਿਕ ਖੁਸ਼ਹਾਲੀ ਆ ਸਕੇ ਔਰ ਆਪਣਾ ਜੀਵਨ ਬਸਰ ਕਰ ਸਕੇ ਜਿਹੜਾ ਇਹ ਅੱਜ ਪੰਜਾਬ ਦੇ ਅੰਦਰ ਖਾਸ ਕਰਕੇ ਵਿਸ਼ੇਸ਼ ਤੌਰ ਤੇ ਮਾਲਵਾ ਨਾਲ ਸੰਬੰਧਿਤ ਜਿਹੜੀ ਇੱਕ ਜ਼ਮੀਨ ਸੰਘਰਸ਼ ਕਮੇਟੀ ਬਣੀ ਹੈ ਉਹਦੇ ਬਾਰੇ ਮੈਂ ਗੱਲ ਇਹ ਕਰਨਾ ਚਾਹ ਰਿਹਾ ਸੀਗਾ ਕਿ ਅੱਜ ਲੋਕ ਬੇहद ਪਰੇਸ਼ਾਨ ਨੇ ਕਿਉਂਕਿ ਜਦੋਂ ਪੰਜਾਬ ਸਰਕਾਰ ਦਾ ਮਾਲ ਵਿਭਾਗ ਦਾ ਅੰਕੜਾ ਫੋਲਿਆ ਗਿਆ ਉੱਥੇ ਰਿਕਾਰਡ ਫੋਲਿਆ ਗਿਆ ਤਾਂ ਉੱਥੇ ਬਹੁਤ ਸਾਰੀ ਜ਼ਮੀਨ ਅਜੇ ਹੀ ਨਿਕਲ ਕੇ ਆਈ ਜਿਹੜੇ ਜਿਵੇਂ ਕਿ ਰਾਜਾ ਜੀਨ ਦੇ ਰਾਜਾ ਸੀਗੇ ਉਹਨਾਂ ਦੇ ਨਾਮ ਤੇ ਬਹੁਤ ਸਾਰੀ ਜ਼ਮੀਨ ਜਿਹੜੀ ਪਈ ਹੈ ਔਰ ਉਹ ਜ਼ਮੀਨ ਦੇ ਉੱਪਰ ਕਿਤੇ ਨਾ ਕਿਤੇ ਉਹਨਾਂ ਦੀ ਬੜੀ ਵਾਜਬ ਮੰਗ ਨਿਕਲਦੀ ਨਜ਼ਰ ਆ ਰਹੀ ਹੈ ਕਿ ਜਿਹੜੇ ਬੇਜ਼ਮੀਨੇ ਲੋਕ ਨੇ ਜਿਹੜੇ ਬੇਜ਼ਮੀਨੇ ਲੋਕਾਂ ਦੇ ਨਾਲ ਜਿਹੜੇ ਛੋਟੇ ਗਰੀਬ ਕਿਸਾਨ ਨੇ ਖੇਤ ਮਜ਼ਦੂਰ ਨੇ ਉਹਨਾਂ ਨੂੰ ਇਹ ਜ਼ਮੀਨਾਂ ਜਿਹੜੀਆਂ ਸਰਕਾਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਅਲਰਟ ਕਰਨੀਆਂ ਚਾਹੀਦੀਆਂ ਨੇ ਔਰ ਤਾਂ ਕਿ ਜਿਹੜੇ ਲੋਕ ਜਿਹੜੇ ਆਪਣੇ ਅਤੀ ਅਤ ਦੀ ਗਰੀਬੀ ਔਰ ਗੁਰਬਤ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਨੇ ਉਹਨਾਂ ਦੇ ਜੀਵਨ ਪੱਧਰ ਦੇ ਵਿੱਚ ਖੁਸ਼ਹਾਲੀ ਆ ਸਕੇ ਔਰ ਲੋਕਾਂ ਨੂੰ ਇਹ ਜਿਹੜੀ ਹੈ ਜਦੋਂ ਇਹ ਜ਼ਮੀਨ ਮਿਲਦੀ ਹੈ ਤੇ ਜਿੱਥੇ ਵਿਹਲੀ ਪਈ ਜ਼ਮੀਨ ਉਹ ਆਪਣਾ ਜ਼ਮੀਨ ਦੀ काश ਕਰੀ ਉਹਦੇ ਨਾਲ ਜ਼ਮੀਨ ਫਰਟਾਈਲ ਵੀ ਹੋਏਗੀ ਲੋਕਾਂ ਦੀ ਆਮਦਨੀ ਚ ਹਿੱਸਾ ਆਏਗਾ ਔਰ ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਵੀ ਆਏਗੀ ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਜਦੋਂ ਪਾਰਟੀਆਂ ਨੇ ਸਰਕਾਰਾਂ ਬਣਾਉਣੀਆਂ ਹੁੰਦੀਆਂ ਨੇ ਉਦੋਂ ਕਿਤੇ ਨਾ ਕਿਤੇ ਲੋਕਾਂ ਨੂੰ ਮਨ ਲੁਭਾਵੇ ਵਾਅਦਿਆਂ ਦੇ ਵਿੱਚ ਉਲਝਾ ਦਿੰਦੇ ਤਾਂ ਦਿੱਤਾ ਜਾਂਦਾ ਹੈ ਕਿ ਸਰਕਾਰ ਬਣਨ ਤੇ ਤੁਹਾਨੂੰ ਇਹ ਫਾਇਦਾ ਦਿੱਤਾ ਜਾਏਗਾ ਉਹ ਫਾਇਦਾ ਦਿੱਤਾ ਜਾਏਗਾ ਪਰ ਜੋ ਸਰਕਾਰਾਂ ਬਣ ਜਾਂਦੀਆਂ ਨੇ ਤਾਂ ਜਿਹੜੀ ਪਬਲਿਕ ਦਾ ਵੈਲਫੇਅਰ ਉਹ ਲਾਸਟ ਪ੍ਰਾਇੋਰਟੀ ਰਹਿ ਜਾਂਦੀ ਹੈ ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਫਰਜ਼ ਬੰਦ ਹੈ ਕਿ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਮਾਲ ਵਿਭਾਗ ਦਾ ਰਿਕਾਰਡ ਉਹਨੂੰ ਮੰਗਾ ਕੇ ਜਿਹੜੀਆਂ ਵੀ ਜ਼ਮੀਨਾਂ ਪੰਜਾਬ 'ਚ ਜਿੱਥੇ ਵੀ ਪਈਆਂ ਨੇ ਵਿਸ਼ੇਸ਼ ਤੌਰ ਤੇ ਮਾਲਵਾ ਨਾਲ ਸੰਬੰਧਤ ਉਹਨਾਂ ਲੋਕਾਂ ਨੂੰ ਇਹ ਜਿਹੜੀਆਂ ਜ਼ਮੀਨਾਂ ਨੇ ਖੇਤ ਮਜ਼ਦੂਰਾਂ ਨੂੰ ਗਰੀਬ ਲੋਕਾਂ ਨੂੰ ਔਰ ਬੇਜ਼ਮੀਨੇ ਕਿਸਾਨਾਂ ਨੂੰ ਇਹ ਤੁਰੰਤ ਪ੍ਰਭਾਵ ਦੇ ਨਾਲ ਅਲਾਟ ਕੀਤੀਆਂ ਜਾਂਦੀਆਂ ਤਾਂ ਕਿ ਉਹਨਾਂ ਦੇ ਜੀਵਨ ਪੱਧਰ ਦੇ ਵਿੱਚ ਵੀ ਥੋੜੀ ਆਰਥਿਕ ਖੁਸ਼ਹਾਲੀ ਆ ਸਕੇ ਔਰ ਆਪਣਾ ਜੀਵਨ ਬਸਰ ਕਰ ਸਕੇ